ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸਭ ਤੋਂ ਪਹਿਲਾਂ ਜੁਰਮ ਦੀ ਖਬਰ ਮੋਹਾਲੀ ਸ਼ਹਿਰ ਤੋਂ, ਜਿੱਥੇ ਜਾਲੀ ਗੱਡੀਆਂ ਦੀ ਰਜਿਸਟ੍ਰੇਸ਼ਨ ਬਣਾਉਣ ਵਾਲੇ ਚਾਰ ਮੈਂਬਰਾਂ ਨੂੰ ਕਾਬੂ ਕੀਤਾ ਹੈ। ਇਹ ਲੋਕ ਲੋਕਾਂ ਦੀਆਂ ਗੱਡੀਆਂ ਦੇ ਜਾਲੀ ਕਾਗਜ਼ਾਤ ਤਿਆਰ ਕਰਕੇ ਵੱਡੀ ਹੇਰਾਫੇਰੀ ਕਰ ਰਹੇ ਸਨ। ਬਹਰਹਾਲ ਪੁਲਿਸ ਦੇ ਧੱਕੇ ਚੜ ਗਏ। ਅੱਜ ਮੋਹਾਲੀ ਪੁਲਿਸ ਵੱਲੋਂ ਵਹੀਕਲਾਂ ਦੇ ਜਾਲੀ ਰਜਿਸਟ੍ਰੇਸ਼ਨ ਸਰਟੀਫਿਕੇਟ ਆਰਸੀ ਤਿਆਰ ਕਰਨ ਵਾਲੇ ਗਿਰੋਹ ਦੇ ਚਾਰ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸਬੰਧ ਵਿੱਚ ਅੱਜ ਡਾਕਟਰ ਜੋਤੀ ਯਾਦਵ ਆਈਪੀਐਸ ਕਪਤਾਨ ਜਾਂਚ ਮੋਹਾਲੀ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਮਾੜੇ ਅਨਸਰਾਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਦਾ ਇੱਕ ਸਾਰਥਕ ਨਤੀਜਾ ਨਿਕਲਿਆ ਹੈ। ਅੱਜ ਚਾਰ ਵਜੇ ਦੇ ਕਰੀਬ ਇਸ ਕੇਸ ਨੂੰ ਹੱਲ ਕਰ ਲਿਆ ਗਿਆ ਅਤੇ ਉਹਨਾਂ ਨੇ ਇਸ ਸਬੰਧ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ। ਇਸ ਮਾਮਲੇ ਵਿੱਚ ਇਹਨਾਂ ਦੀ ਪਹਿਚਾਣ ਹਰਸ਼ ਪੁੱਤਰ ਮੰਗਤਰਾਮ ਵਾਸੀ ਪਿੰਡ ਰਾਏਪੁਰ, ਅਰਜੁਨ ਕੁਮਾਰ ਦਸ਼ਮੇਸ਼ ਕਲੋਨੀ ਬਲੌਂਗੀ, ਸਰਬਣ ਪ੍ਰਜਾਪਤੀ ਦਸ਼ਮੇਸ਼ ਕਲੋਨੀ ਬਲੌਂਗੀ ਤੇ ਹੀਰਾ ਸਿੰਘ ਗੁਰੂ ਨਾਨਕ ਕਲੋਨੀ ਥਾਣਾ ਸੰਗਰੀਆਂ ਜ਼ਿਲ੍ਹਾ ਹਨੂਮਾਨਗੜ੍ਹ ਰਾਜਸਥਾਨ ਵਜੋਂ ਹੋਈ ਹੈ।
ਮੋਹਾਲੀ ਪੁਲਿਸ ਨੇ ਅ, ਸੋਹਾਣਾ ਦੇ ਏਰੀਆ ਵਿੱਚ ਇੱਕ ਫੇਕ ਆਰਸੀ ਬਣਾਉਣ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈਗਾ। ਇਹਦੇ ਵਿੱਚ ਅ, ਚਾਰ ਬੰਦੇ, ਚਾਰ ਪਰਸਨ ਦੀ ਅਜੇ ਤੱਕ ਗ੍ਰਿਫਤਾਰੀ ਹੋ ਚੁੱਕੀ ਹੈ, ਜਿਹਦੇ ਜਿਹਦੇ ਵਿੱਚ ਅ, ਹਰਸ਼ ਨਾਂ ਦਾ ਇੱਕ ਪਰਸਨ ਹੈ, ਇੱਕ ਸਰਵਣ ਨਾਂ ਦਾ ਪਰਸਨ ਹੈਗਾ, ਇੱਕ ਅਰਜੁਨ ਨਾਂ ਦਾ ਪਰਸਨ ਹੈ ਤੇ ਇੱਕ ਹੀਰਾ ਸਿੰਘ ਨਾਂ ਦਾ ਪਰਸਨ ਹੈਗਾ। ਤੇ ਇਹ ਸ਼ੁਰੂਆਤ ਹੋਈ ਸੀਗੀ ਇੱਕ ਮੁਖਬਰ ਖਾਸ ਦੀ ਇਨਫੋਰਮੇਸ਼ਨ ਦੇ ਬੇਸਿਸ ਤੇ, ਜੋ ਕਿ ਐਸਐਚਓ ਸਾਹਿਬ ਕੋਲ ਆਈ ਸੀਗੀ। ਉਸ ਤੋਂ ਬਾਅਦ ਦੋ ਪਰਸਨ ਹਰਸ਼ ਤੇ ਅਰਜੁਨ ਦੀ ਗ੍ਰਿਫਤਾਰੀ ਹੋਈ। ਇਹਨਾਂ ਦੇ ਕੋਲੋਂ ਟੋਟਲ ਪੰਦਰਾਂ ਆਰਸੀਜ਼ ਰਿਕਵਰ ਹੋਈ, ਜੋ ਦਸ ਤੁਸੀਂ ਦੇਖ ਸਕਦੇ ਹੋ ਐਮਟੀ ਸੀਗੇ ਤੇ ਬਾਕੀ ਆਰਸੀਜ਼ ਇਹਨਾਂ ਨੇ ਬਣਾ ਕੇ ਮਤਲਬ ਅੱਗੇ ਵੰਡ ਕਰਨੀ ਸੀਗੀ। ਤੇ they used to charge around ਪੰਜਾਹ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਤੱਕ ਇੱਕ ਆਰਸੀ ਬਣਾਉਣ ਦੇ। ਤੇ ਇਹਨਾਂ ਦੀ ਜਦੋਂ ਪੁੱਛਗਿੱਛ ਹੋਈ, ਉਦੋਂ ਬਾਅਦ ਇੱਕ ਸਰਵਣ ਨਾਂ ਦੇ ਬੰਦੇ ਦੀ ਗ੍ਰਿਫਤਾਰੀ ਹੋਈ। ਉਹਦੇ ਉਹਦੇ ਕੋਲੋਂ ਅ, ਦੋ ਪ੍ਰਿੰਟਰਸ ਬਰਾਮਦ ਹੋਏ ਤੇ ਇੱਕ ਲੈਪਟਾਪ ਤੇ ਹੋਰ ਵੀ ਪ੍ਰਿੰਟ ਕਰਨ ਦਾ ਸਮਾਨ ਬਰਾਮਦ ਹੋਇਆ। ਉਸਕੀ ਪੁੱਛਗਿੱਛ 'ਚ ਪਤਾ ਲੱਗਿਆ ਕਿ ਹੀਰਾ ਸਿੰਘ ਨਾਂ ਦਾ ਬੰਦਾ ਹੈ ਜੋ ਅ, ਉਸ ਵੇਲੇ ਨਾਭਾ ਜੇਲ੍ਹ 'ਚ ਸੀਗਾ, ਇੱਕ ਮਰਡਰ ਕੇਸ ਕੇ ਅ, ਦੇ ਕਾਰਨ ਜੇਲ੍ਹ 'ਚ ਸੀਗਾ। ਔਰ ਹੀਰਾ ਸਿੰਘ ਦੇ ਉੱਪਰ ਇੰਟਰਸਟਿੰਗਲੀ ਇੱਕ ਔਰ ਸੇਮ ਪਰਚਾ ਹੈ, ਮੋਹਾਲੀ ਦੇ ਜ਼ਿਲ੍ਹੇ ਦਾ ਹੀ ਹੈਗਾ, ਦੋ ਹਜ਼ਾਰ ਬਾਈ ਦਾ। ਉਹ ਉਸ ਵੇਲੇ ਵੀ ਫੇਕ ਆਰਸੀਜ਼ ਬਣਾਉਣ ਦਾ ਕੰਮ ਕਰਦਾ ਸੀਗਾ ਔਰ ਇਹ ਪਿਛੋਕੜ ਇਹਦੀ ਰਾਜਸਥਾਨ ਤੋਂ ਬਿਲੋਂਗ ਕਰਦਾ ਹੈਗਾ, ਤੋਂ ਉੱਥੋਂ ਵੀ I think involvement ਕਿਸੇ ਦੀ ਹੋ ਸਕਦੀ ਹੈ।
ਮੈਮ, ਆਰਸੀ ਦੇ ਨਾਲ ਨਾਲ ਇਸਕੋ ਪ੍ਰੋਪਰ ਫਾਈਲਿੰਗ ਵਗੈਰਾ, ਫਾਈਲ ਵਗੈਰਾ ਵੀ ਬਣਾ ਦਿੱਤੀ ਜਾਂਦੀ ਸੀ, ਇਹਦਾ ਕੀ ਰੀਜ਼ਨ ਸੀ?
ਅ, ਦੇਖੀਏ, ਪ੍ਰੋਪਰ ਪੁਖਤਾ ਕੰਮ ਕਰ ਰਹੇ ਸੀਗੇ ਕਿ ਜਿਹੜਾ ਬੰਦਾ, ਸੋ ਇਹਨਾਂ ਦਾ ਮੋਡਸ ਆਪਰੈਂਡੀ ਕੀ ਸੀਗਾ ਕਿ they used to market them on Facebook, ਤੇ ਫੇਸਬੁੱਕ ਰਾਹੀਂ ਦੇ ਉਹ ਨੰਬਰ ਪਲੇਟਸ ਦਾ ਫੋਟੋ ਪਾ ਦਿੰਦੇ ਸੀਗੇ ਔਰ ਉਹ ਨੰਬਰ ਪਲੇਟ ਨੂੰ ਯੂਜ਼ ਕਰਕੇ ਕਿ ਇਸ ਦੀ ਤੁਸੀਂ ਆਰਸੀ ਸਾਡੇ ਤੋਂ ਲੈ ਸਕਦੇ ਹੋ। ਤੇ ਜਦੋਂ ਬੰਦੇ ਇਹਨਾਂ ਨੂੰ ਅਪਰੋਚ ਕਰਦੇ ਸੀਗੇ ਤੇ ਉਹਨਾਂ ਨੂੰ ਜੈਨੂਇਨ ਦਿਖਾਉਣ ਵਾਸਤੇ they used to make proper file, ਤੇ ਪੂਰਾ ਫਾਈਲ ਵਰਕ ਕਰਾ ਕੇ ਤਾਂ ਮਤਲਬ ਇਹ ਫਾਈਲ ਜੋ ਇਹਨਾਂ ਦੇ ਕੋਲੋਂ ਰਿਕਵਰ ਹੋਈ ਹੈ।
How did this kingpin uh, uh, come in contact with the
kingpin ਇਹਦਾ ਹੀਰਾ ਸਿੰਘ ਹੈਗਾ, ਜੋ ਨਾਭਾ ਜੇਲ੍ਹ 'ਚ ਸੀਗਾ, ਤੇ ਉਹ ਕਿਉਂਕਿ ਪਹਿਲਾਂ ਵੀ ਉਹਦੇ ਉੱਪਰ ਫੇਕ ਆਰਸੀਜ਼ ਬਣਾਉਣ ਦਾ ਹੀ ਕੇਸ ਸੀਗਾ ਦੋ ਹਜ਼ਾਰ ਬਾਈ ਦੇ ਮੋਹਾਲੀ ਜ਼ਿਲ੍ਹੇ ਦੇ।
But he was already in the jail now.
ਹਾਂ।
But how can he get in contact with
ਅ, ਦੇਖੀਏ, ਮਤਲਬ ਫੋਨ ਰਾਹੀਂ ਹੋ ਰਿਹਾ ਹੋਗਾ, ਉਹੀ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ, ਕਿਉਂਕਿ we have the no technical ਤੋਂ ਸਾਰਾ ਕਾ ਸਾਰਾ ਹੈਗਾ, ਤੇ ਹਜੇ ਇਨਵੈਸਟੀਗੇਸ਼ਨ ਤਾਂ ਪੂਰੀ ਨਹੀਂ ਹੋਈ, ਹਜੇ ਤਾਂ it has just started.
Ma'am, ਇਹਨਾਂ ਦੀ ਮੋਡਸ ਆਪਰੈਂਡੀ ਕੀ ਹੁੰਦੀ ਸੀ?
ਤੇ-
ਕਿਸ ਤਰ੍ਹਾਂ ਇਹ ਲੋਕਾਂ ਨਾਲ ਠੱਗੀ ਕਰ ਰਹੇ ਸੀਗੇ?
ਉਹੀ।
ਫੇਸਬੁੱਕ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਉਹ ਥੋੜਾ ਜਿਹਾ।
ਹਾਂਜੀ। ਉਹੀ ਮੈਂ ਤੁਹਾਨੂੰ ਦੱਸ ਰਹੀ ਸੀਗੀ ਕਿ ਫੇਸਬੁੱਕ ਰਾਹੀਂ ਅ, ਉਹ ਫੋਟੋ ਪਾ ਦਿੰਦੇ ਸੀਗੇ ਨੰਬਰ ਪਲੇਟ ਦੀ, ਉਸ ਦੇ ਬੇਸਿਸ ਤੇ ਜਿਹੜੇ ਬੰਦੇ ਨੂੰ ਆਰਸੀਜ਼ ਦੀ ਲੋੜ ਸੀਗੀ ਔਰ ਬੰਦੇ ਵੀ ਮਤਲਬ ਅਸੀਂ ਉਹ ਵੀ ਉਹਨਾਂ ਦੀ ਵੀ ਸ਼ਮੂਲੀਅਤ ਇੱਕ ਵਾਰੀ ਦੇਖਣੀ ਹੈ, ਜਿਹੜੇ ਬੰਦੇ ਇਹਨਾਂ ਤੋਂ ਆਰਸੀਜ਼ ਲੈ ਰਹੇ ਸੀਗੇ। ਕੁਝ ਬੰਦੇ ਜੋ ਸਾਡੇ ਕੋਲ ਆਏ, ਉਹਨਾਂ ਨੇ ਆਲਰੇਡੀ ਪੁਲਿਸ ਨੂੰ ਕੰਪਲੇਂਟ ਦਿੱਤੀ ਹੋਈ ਸੀਗੀ ਤੇ ਅ, ਉਹਨਾਂ ਦਾ ਮੈਲਾਫਾਈਡੀ ਦਿਸਦਾ ਨਹੀਂ, ਬਟ we are verifying. ਤੇ ਉਹ ਕੀ ਕਰਦੇ ਸੀਗੇ ਕਿ ਅ, ਸਰਕਾਰੀ ਸਿਸਟਮ ਜਿਵੇਂ ਕਿ ਥੋੜਾ ਲੰਬਾ ਪ੍ਰੋਸੈਸ ਹੁੰਦਾ ਹੈਗਾ, ਤੋ ਉਹਨੂੰ ਬਾਈਪਾਸ ਕਰਨ ਦੇ ਲਈ ਉਹਨਾਂ ਨੂੰ ਸਿੰਪਲ ਲੱਗਿਆ ਕਿ ਯੂ ਤੁਸੀਂ ਚਾਲੀ ਪੰਜਾਹ ਹਜ਼ਾਰ ਰੁਪਏ ਪੇ ਕਰ ਦਿਓ ਤੇ ਤੁਹਾਨੂੰ ਆਰਸੀ ਮਿਲ ਜਾਂਦੀ ਹੈ। ਸੋ ਲੋਕਾਂ ਨੂੰ ਇਦਾਂ ਮਤਲਬ ਸਿੰਪਲੀਫਾਈ ਕਰਕੇ ਆਰਸੀਜ਼ ਬਣਾਉਣ ਦਾ ਉਹ ਦੇ ਰਹੇ ਸੀਗੇ। ਫੇਸਬੁੱਕ ਰਾਹੀਂ ਮੋਸਟਲੀ ਇਹਨਾਂ ਨੇ ਲੋਕਾਂ ਨੂੰ ਅਪਰੋਚ ਕੀਤਾ ਹੈਗਾ ਤੇ ਉੱਥੋਂ ਹੀ ਐਡ ਪਾਉਂਦੇ ਸੀਗੇ ਮਾਰਕੀਟਿੰਗ ਦੀ।
ਦੋਸਤੋ, ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਸਿਰ ਤੇ ਹਨ ਅਤੇ ਹਰ ਆਮ ਪਾਰਟੀ ਆਪਣਾ ਆਪਣਾ ਚੋਣ ਪ੍ਰਚਾਰ ਕਰਨ ਵਿੱਚ ਲੱਗੀ ਹੋਈ ਹੈ। ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ, ਜਿੱਥੇ bhagwant mann ਜੋਰਾਂ ਸ਼ੋਰਾਂ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਆਪਣੇ ਆਪਣੇ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰ ਰਹੇ ਹਨ। ਉਹ ਤੋਂ ਮੋਹਾਲੀ ਸ਼ਹਿਰ ਦੇ ਵਿੱਚ ਹਲਕਾ ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਾਲਵਿੰਦਰ ਸਿੰਘ ਕੰਗ ਦੇ ਹੱਕ ਵਿੱਚ ਪੰਜਾਬ ਦੀ ਕੈਬਨਿਟ ਮੰਤਰੀ ਬੀਬਾ ਅਨਮੋਲ ਗਗਨ ਮਾਨ ਉਚੇਚੇ ਤੌਰ ਤੇ ਚੋਣ ਪ੍ਰਚਾਰ ਕਰਨ ਲਈ ਪਹੁੰਚੇ ਹੋਏ ਸਨ।
ਅੱਛਾ ਜੀ, ਤੁਹਾਡੇ ਸਾਹਮਣੇ ਹੀ ਆ, ਲੋਕ ਨਾਲ ਨੇ, ਲੋਕ ਆਮ ਆਦਮੀ ਪਾਰਟੀ ਦੀ ਪੂਰੀ ਸਪੋਰਟ 'ਚ ਨੇ। ਲੋਕ ਮੁੱਖ ਮੰਤਰੀ ਸਾਹਿਬ bhagwant mann ਜੀ ਵੱਲੋਂ ਕੀਤੇ ਗਏ ਕੰਮਾਂ ਤੋਂ ਸੰਤੁਸ਼ਟ ਨੇ ਤੇ ਅਨੰਦਪੁਰ ਸਾਹਿਬ ਅ, ਲੋਕ ਸਭਾ ਸੀਟ ਹੈ ਜਿਹੜੀ ਅ, ਜਿਹੜੀ ਵੱਡੇ ਮਾਰਜਨ ਦੇ ਨਾਲ ਅਸੀਂ ਜਿਹੜੀ ਜਿੱਤ ਕੇ ਮੁੱਖ ਮੰਤਰੀ ਸਾਹਿਬ ਦੇ ਝੋਲੀ ਪਾਵਾਂਗੇ।
ਲੋਕਾਂ ਦੇ ਕਿਹੜੇ ਕਿਹੜੇ ਹਿਸਾਬ ਦੇ ਨਾਲ ਵੋਟ ਮੰਗ ਰਹੇ ਹੋ ਪਿਛਲੇ ਦੋ ਸਾਲਾਂ ਦੋ ਸਾਲ ਦੇ ਕੰਮਾਂ ਤੋਂ?
ਦੇਖੋ, ਕੰਮ ਸਿਰਫ ਦੋ ਸਾਲ ਹੋਏ ਨੇ, ਚਾਹੇ ਉਹ ਮੁਫਤ ਬਿਜਲੀ ਦੀ ਗੱਲ ਹੈ, ਚਾਹੇ ਥਰਮਲ ਪਲਾਂਟ ਖਰੀਦਣ ਦੀ ਗੱਲ ਹੈ, ਚਾਹੇ ਕੋਲੇ ਦੀ ਮਾਈਨ ਝਾਰਖੰਡ ਵਾਲੀ ਚਲਾਉਣ ਦੀ ਗੱਲ ਹੈ, ਨਵੇਂ ਸਕੂਲ ਬਣਾਉਣ ਦੀ ਗੱਲ ਆ। ਖਰੜ ਦੇ ਲਗਭਗ ਪੈਂਤੀ ਤੋਂ ਚਾਲੀ ਕਰੋੜ ਰੁਪਈਆ ਲਾ ਕੇ ਦੋ ਹਸਪੀਟਲ ਅਪਡੇਟ ਹੋਏ ਨੇ। ਸ਼ਹੀਦਾਂ ਦਾ ਸਨਮਾਨ ਇੱਕ ਕਰੋੜ ਰੁਪਈਆ ਦੇ ਕੇ ਕਰਨ ਵਾਲੀ ਸਰਕਾਰ ਹੈ, ਕਰਪਸ਼ਨ ਨੂੰ ਨੱਥ ਪਾਉਣ ਵਾਲੀ ਸਰਕਾਰ ਹੈ। ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਸੋ ਦੋ ਸਾਲਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੋਈਆਂ ਨੇ, ਤਰਤਾਲੀ ਹਜ਼ਾਰ ਨੌਕਰੀਆਂ ਬਿਨਾਂ ਸਿਫਾਰਿਸ਼, ਬਿਨਾਂ ਪੈਸੇ ਤੋਂ ਦਿੱਤੀਆਂ ਗਈਆਂ ਨੇ। ਸੋ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਕੰਮ ਕਰਨ ਦਾ ਤਰੀਕਾ ਉਹ ਲਾਜਵਾਬ ਹੈ, ਸ਼ਾਨਦਾਰ ਹੈ ਤੇ ਮੈਂ ਉਮੀਦ ਕਰੂੰਗੀ ਵੀ ਲੋਕ ਅੱਧਾ ਗਲਾਸ ਭਰਿਆ ਦੇਖਣਗੇ, ਕਿਉਂਕਿ ਸਾਲ ਦੋ ਹੀ ਹੋਏ ਨੇ ਤੇ ਪੂਰੇ ਸਰਕਾਰ ਦੇ ਜਿਹੜੇ ਮੋਢੇ ਨੇ ਮਜ਼ਬੂਤ ਰੱਖ ਕੇ ਝਾੜੂ ਨੂੰ ਵੋਟ ਪਾਉਣਗੇ। ਉੱਪਰ ਝਾੜੂ ਦੀ ਵੋਟ ਇੰਡੀਆ ਗਠਬੰਧਨ ਨੂੰ ਜਾਣੀ ਹੈ।
ਮੈਡਮ, ਸਾਬਕਾ ਮੰਤਰੀ ਜਗਮੋਹਨ ਸਿੰਘ ਕੰਗ ਪਾਰਟੀ ਛੱਡ ਗਏ ਹੈ, ਲੱਗਦਾ ਹੈ ਵੀ ਕੋਈ ਨੁਕਸਾਨ ਹੋ ਸਕਦਾ ਹੈ?
ਦੇਖੋ, ਹਰ ਬੰਦੇ ਦੀ ਆਪਣੀ ਮਰਜ਼ੀ ਹੈ ਜੀ, ਕਦੋਂ ਉਹਨੇ ਪਾਰਟੀ ਚ ਆਉਣਾ, ਕਦੋਂ ਉਹਨਾਂ ਨੇ ਪਾਰਟੀ ਛੱਡ ਕੇ ਜਾਣਾ। ਸਭ ਨੂੰ ਸ਼ੁਭ ਕਾਮਨਾਵਾਂ ਨੇ।
ਅ, ਤੁਸੀਂ ਮੈਡਮ ਵੱਖ-ਵੱਖ ਵਿਕਾਸ ਕਾਰਜ ਗਿਣਾਏ ਆ, ਪਰ ਹਲਕੇ ਦੇ ਵਿੱਚ ਸੱਤ ਪਿੰਡ ਬਾਈਕਾਟ ਕਰ ਰਹੇ ਆ ਚੋਣਾਂ ਦਾ। ਕੀ ਕਹੋਗੇ ਜੀ ਉਸ ਬਾਰੇ?
ਨਹੀਂ, ਉਹ ਜਿਹੜੇ ਪੰਜ ਪਿੰਡਾਂ ਦੀ ਗੱਲ ਕਰਦੇ ਹੋ?
ਅ, ਦੋ ਚਟੌਲੀ ਤੇ ਇੱਕ ਹੋਰ ਪਿੰਡ ਹੈ ਜੀ ਨਾਲ।
ਇੱਕ ਕੱਲ ਵੀ ਕਰਕੇ ਹਟਿਆ ਜੀ। ਪਿੰਡ ਤੋਂ ਵੀ ਕਰਿਆ ਗਏ।
ਨਹੀਂ, ਦੇਖੋ, ਗੱਲ ਇਹ ਆ ਵੀ ਜਿਹੜੇ ਪੰਜ ਪਿੰਡਾਂ ਦੇ ਵਿੱਚ ਨਾ ਸਾਡੇ ਆਫੀਸਰ ਤਹਿਸੀਲਦਾਰ ਦੀ ਗਲਤੀ ਰਹੀ। ਮੈਂ ਪਿੰਡ ਵਾਸੀਆਂ ਨੂੰ ਵੀ ਦੱਸੂੰਗੀ, ਮੈਂ ਉਹ ਪਿੰਡਾਂ 'ਚ ਜਾ ਕੇ ਆਈ ਹਾਂ, ਬੜਾ ਸੋਹਣੇ ਮੇਰੇ ਪ੍ਰੋਗਰਾਮ ਹੋਏ। ਸਾਡੇ ਮੈਡਮ ਜਿਹੜੇ ਤਹਿਸੀਲਦਾਰ ਆ, ਕਿਤੇ ਉਹਨਾਂ ਤੋਂ ਗਲਤੀ ਦੇ ਨਾਲ ਅਚਾਨਕ ਹੀ ਪਿੰਡਾਂ ਵਾਲਿਆਂ ਦੀਆਂ ਜਿਹੜੀਆਂ ਰਜਿਸਟਰੀਆਂ ਨੇ ਉਹ ਬੰਦ ਕਰ ਦਿੱਤੀਆਂ, ਪਿੰਡ ਵਾਲੇ ਡਰ ਗਏ। ਮੈਂ ਉਹਨਾਂ ਨੂੰ ਚੰਗੇ ਤਰੀਕੇ ਨਾਲ ਸਮਝਾਇਆ ਵੀ ਇਹ ਜਿਹੜੀ ਤੁਸੀਂ ਕੰਮ ਕੀਤਾ, ਇਹ ਗੱਲ ਕੀਤੀ ਹੈ, ਗਲਤ ਕੀਤੀ ਹੈ, ਇਹ ਤੁਸੀਂ ਲੋਕਾਂ ਦੇ ਹੱਕ 'ਚ ਵੀ ਨਹੀਂ ਕਰ ਰਹੇ ਤੇ ਸਰਕਾਰ ਦੇ ਹੱਕ 'ਚ ਵੀ ਨਹੀਂ ਕਰ ਰਹੇ, ਸੋ ਇਹੋ ਜਿਹੀਆਂ ਗੱਲਾਂ ਨਾ ਕਰੋ। ਬਕਾਇਦਾ ਉਹਨਾਂ ਨੇ ਮਾਫੀ ਮੰਗੀ ਹੈ, ਸਾਰੇ ਪਿੰਡ ਵਾਲਿਆਂ ਨੂੰ ਬੁਲਾਇਆ ਹੈ। ਇਹਦੇ 'ਚ ਸਰਕਾਰ ਦੀ ਕਿਸੇ ਤਰੀਕੇ ਦੀ ਕੋਈ ਮਨਸ਼ਾ ਨਹੀਂ ਹੈ, ਇਹ ਸਿਰਫ ਅਫਸਰਾਂ ਦੇ ਲੈਵਲ ਉੱਤੇ ਕੀਤੀ ਹੋਈ ਗੱਲ ਹੈ ਤੇ ਉਹਨਾਂ ਨੂੰ ਇਹ ਗੱਲ ਸਮਝ ਆ ਗਈ ਹੈ ਵੀ ਉਹਨਾਂ ਨੇ ਇਹ ਗਲਤੀ ਕੀਤੀ ਹੈ। ਬਕਾਇਦਾ ਉਹਨਾਂ ਨੇ ਚੈਨਲ ਉੱਤੇ ਆਪਣੀ ਇੱਕ ਬਾਈਟ ਦਿੱਤੀ ਹੈ ਵੀ ਜਿਹੜੀਆਂ ਰਜਿਸਟਰੀਆਂ ਨੇ ਉਹ ਸਾਰੇ ਪਿੰਡਾਂ ਦੀਆਂ ਖੁੱਲੀਆਂ ਹੋਈਆਂ ਨੇ, ਜਿੰਨੀ ਦੇਰ ਮੈਂ ਬੈਠੀ ਹਾਂ ਕਿਸੇ ਗੱਲ ਦੀ ਫਿਕਰ ਨਾ ਕਰੋ, ਮੈਂ ਲੋਕਾਂ ਦੇ ਨਾਲ ਆ, ਹਰ ਪੱਖੋਂ ਮੈਂ ਆਪਣੇ ਹਲਕੇ ਦੇ ਇੱਕ ਇੱਕ ਪਿੰਡ ਦੇ ਨਾਲ, ਇੱਕ ਇੱਕ ਮਸਲੇ ਦੇ ਨਾਲ ਖੜੀ ਹਾਂ, ਉਹਨਾਂ ਲਈ ਹਰ ਗੱਲ ਉੱਤੇ ਮੈਂ ਡਟ ਕੇ ਬੋਲੂੰਗੀ।
ਕੰਪੇਨ ਕਿਹੜੀ ਪਾਰਟੀ ਨਾਲ ਦੇਖਦੇ ਹੋ ਵੀ ਕਿਹੜੀ ਪਾਰਟੀ ਨਾਲ ਮੁਕਾਬਲਾ ਲੱਗਦਾ?
ਮੁਕਾਬਲਾ ਤਾਂ ਜੀ ਆਪਣੇ ਨਾਲ ਹੀ, ਆਪਣੇ ਕੰਮਾਂ ਨੂੰ ਸਾਡਾ ਬਿਹਤਰ ਕਰਨ ਲਈ, ਹੋਰ ਕੰਮ ਕਰਨ ਲਈ। ਅਸੀਂ ਕਿਸੇ ਨਾਲ ਮੁਕਾਬਲਾ ਕੀ ਕਰੀਏ, ਕੋਈ ਮੁਕਾਬਲੇ ਦੇ ਕਾਬਲ ਹੈ ਹੀ ਨਹੀਂ। ਮੁਕਾਬਲਾ ਆਮ ਆਦਮੀ ਪਾਰਟੀ ਦਾ ਆਪਣੇ ਨਾਲ ਹੀ ਹੈ ਤੇ ਅਸੀਂ ਆਪਣੇ ਕੰਮਾਂ ਨੂੰ ਹੋਰ ਬੈਟਰ ਕਰਦੇ ਰਹਿੰਦੇ ਹਾਂ। ਮੁੱਖ ਮੰਤਰੀ ਸਾਹਿਬ ਦੇ ਮੁਕਾਬਲੇ 'ਚ ਤਾਂ ਮੈਨੂੰ ਲੱਗਦਾ ਨਹੀਂ ਕਿ ਕੋਈ ਹੈਗਾ ਹਜੇ।
ਹਲਕਾ ਖਰੜ ਦੇ ਵਿੱਚ ਅਗਲੇ ਤਿੰਨ ਸਾਲਾਂ 'ਚ ਕੀ ਕੰਮ ਕਰਨੇ ਆ ਜੀ?
ਹਲਕਾ ਅਨੰਦਪੁਰ ਸਾਹਿਬ ਦੀ ਗੱਲ ਕਰੀਏ
ਹਲਕਾ ਖਰੜ ਨੂੰ ਕਮਾਲ ਦਾ ਬਣਾਵਾਂਗੇ ਜੀ, ਸ਼ਾਨਦਾਰ ਬਣਾਵਾਂਗੇ। ਤੁਹਾਨੂੰ
ਮੈਡਮ ਮੈਡਮ ਮੁੱਖ ਮੰਤਰੀ ਸਾਹਿਬ ਵੱਲੋਂ ਤੇਰਾਂ ਜ਼ੀਰੋ ਦਾ ਮਿਸ਼ਨ ਚਲਾਇਆ ਜਾ ਰਿਹਾ ਹੈ, ਲੱਗਦਾ ਇਹ ਕਾਮਯਾਬ ਹੋਊਗੀ?
ਤੇ ਉਸ ਦੇ ਨਾਲ ਨਾਲ ਅਗਰ ਅਸੀਂ ਗੱਲ ਕਰੀਏ ਹਲਕਾ ਅਨੰਦਪੁਰ ਸਾਹਿਬ, ਉਸ ਦੀਆਂ ਕੀ ਪ੍ਰੋਬਲਮ?
ਕਿਉਂ ਨਹੀਂ ਹੋਵਾਂਗੇ ਜੀ? ਪੰਜਾਬ ਦੇ ਲੋਕ ਮੇਰਾ ਪਰ ਹੱਥ ਰੱਖਣ ਸਿਰ ਤੇ। ਪੰਜਾਬੀਆਂ ਨੂੰ ਸਮਝ ਆਉਣੀ ਚਾਹੀਦੀ ਹੈ ਵੀ ਜਿਹੜੀ ਵੋਟ ਹੈ ਉਹ ਇਮਾਨਦਾਰ ਇਨਸਾਨ ਨੂੰ ਪਾਉਣੀ ਆ, ਸਰਦਾਰ bhagwant mann ਜੀ ਨੂੰ, ਤੇ ਆਪਣੇ ਆਮ ਲੋਕਾਂ ਦੀ ਬਣਾਈ ਹੋਈ, ਜਿਹੜੀ ਆਮ ਘਰਾਂ ਦੇ ਬੱਚਿਆਂ ਦੀ ਬਣਾਈ ਹੋਈ ਸਰਕਾਰ ਹੈ, ਇਹਦੇ ਮੋਢੇ ਮਜ਼ਬੂਤ ਰੱਖਣੇ ਨੇ। ਤੇ ਤੇਰਾਂ ਜ਼ੀਰੋ ਕਰਨ ਨੂੰ ਕੀ ਹੈ ਜੀ, ਬਸ ਲੋਕ ਵਿਕਾਸ ਨੂੰ ਵੋਟ ਪਾਉਣ, ਡਿਵੈਲਪਮੈਂਟ ਨੂੰ ਵੋਟ ਪਾਉਣ ਤੇ ਮੈਨੂੰ ਪੂਰੀ ਉਮੀਦ ਹੈ ਮੇਰੇ ਜਾਗਰੂਕ ਪੰਜਾਬੀਆਂ ਤੋਂ ਵੀ ਸਹੀ ਫੈਸਲਾ ਲੈਣਗੇ।
ਕੁੱਲ ਮਿਲਾ ਕੇ ਅਗਰ ਹਲਕਾ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤਾਂ ਉਹ ਕਿ- ਕਿਹੜੇ ਐਸੇ ਮੁੱਦੇ ਨੇ ਜਿਨ੍ਹਾਂ ਨੂੰ ਵਿਚਾਰਨ ਦੀ ਜ਼ਰੂਰਤ ਹੈ?
ਪੰਜਾਬ ਦੇ ਵਿੱਚ?
ਹਲਕਾ ਸ਼੍ਰੀ ਅਨੰਦਪੁਰ ਸਾਹਿਬ, ਜਿਵੇਂ ਕਿ ਮਾਈਨਿੰਗ ਇੱਕ ਵੱਡਾ ਐਸੇ ਦਾ ਮੁੱਦਾ ਰਿਹਾ ਹਮੇਸ਼ਾ ਹੀ।
ਦੇਖੋ, ਮੈਂ ਆਪਣੇ ਮੈਂ ਤੇ ਆਪਣੇ ਹਲਕੇ ਦੀ ਜਿਹੜੀ ਗੱਲ ਕਰ ਸਕਦੀ ਹਾਂ, ਹਲਕੇ ਦੀ ਡਿਵੈਲਪਮੈਂਟ ਦੀ ਗੱਲ ਕਰ ਸਕਦੀ ਹਾਂ।
ਗੈਰ ਕਾਨੂੰਨੀ ਮਾਈਨਿੰਗ।
ਮੈਂ ਤੇ ਅਕਸਰ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਜਿਹੜੇ ਕੰਮ ਹਾਲੇ ਸਾਲ ਵੀ ਦੋ ਹੀ ਹੋਏ ਨੇ ਜੀ, ਹਲੇ ਤੇ ਟ੍ਰੇਲਰ ਦਿਖਾਇਆ, ਹਲੇ ਪਿਕਚਰ ਹਲੇ ਬਾਕੀ ਹੈ ਤੇ ਬੜੇ ਵਧੀਆ ਤਰੀਕੇ ਨਾਲ ਕੰਮ ਕਰਾਂਗੇ। ਤੁਸੀਂ ਮੇਰੇ ਵੱਡੇ ਭਰਾ ਹੋ, ਸਾਰੇ ਪੱਤਰਕਾਰ ਆਪਾਂ ਇੱਕ ਹੀ ਏਰੀਏ ਦੇ ਰਹਿਣ ਵਾਲੇ ਆ, ਬੇਫਿਕਰ ਰਹੋ ਤੇ ਤੁਹਾਨੂੰ ਕੰਮ ਕਰਕੇ ਦੇਵਾਂਗੇ।
ਆ ਮੋਦੀ ਸਾਹਿਬ ਵੀ ਕਹਿ ਰਹੇ ਆ ਵੀ ਚਾਰ ਸੌ ਤੋਂ ਪਾਰ ਜਾਵਾਂਗੇ, ਕੀ ਕਹੋਗੇ ਤੁਸੀਂ?
ਪਰ ਚਾਰ ਸੌ ਤੋਂ ਪਾਰ ਹੀ ਜਾਣਗੇ ਨਾ, ਪਾਰ ਪਾਰ
ਬਤੌਲੀ ਤੇ ਖਿਦਰਾਬਾਦ ਰੋਡ ਦੀ ਗੱਲ ਕਰਨੀ ਹੈ। ਲਗਾਤਾਰ ਬਾਦਲ ਜੀ ਟੱਚ ਕਰ ਲਓ।
ਕਰ ਰਹੇ ਹਾਂ ਜੀ। ਮੰਡੀ ਬੋਰਡ ਦਾ ਮੰਡੀ ਬੋਰਡ ਦਾ ਨਰਿੰਦਰ ਮੋਦੀ ਨੇ ਪੈਸਾ ਭਾਜਪਾ ਸਰਕਾਰ ਨੇ ਰੋਕਿਆ ਹੋਇਆ ਹੈ। ਪਰਮਾਤਮਾ ਸੁੱਖ ਰੱਖੇ, ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਨਰਿੰਦਰ ਮੋਦੀ ਦੀ ਸਰਕਾਰ ਬਦਲੇ ਤੇ ਮੰਡੀ ਬੋਰਡ ਦਾ ਅੱਠ ਹਜ਼ਾਰ ਜਿਹੜਾ ਪੇਂਡੂ ਵਿਕਾਸ ਫੰਡ ਹੈ ਰੋਕਿਆ ਹੋਇਆ, ਉਹ ਸਾਡਾ ਵਾਪਸ ਆਵੇ ਤੇ ਹਰ ਇੱਕ ਜਿਹੜੀ ਸੜਕ ਆ ਉਹ ਪੰਜਾਬ 'ਚ ਬਣਾਈ ਜਾਊਗੀ। ਬਹੁਤ ਧੰਨਵਾਦ।
ਪੂਰੇ ਪੰਜਾਬ ਦੇ ਵਿੱਚ ਭਾਜਪਾ ਦਾ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਵਿਰੋਧ ਹੋ ਰਿਹਾ ਹੈ। ਇਸ ਦੇ ਬਾਵਜੂਦ ਵੀ ਇਹਨਾਂ ਦਾ ਜੋਸ਼ ਮੱਠਾ ਨਹੀਂ ਪੈ ਰਿਹਾ। ਗੱਲ ਕਰਦੇ ਹਾਂ ਲੁਧਿਆਣਾ ਦੀ, ਜਿੱਥੇ congress ਪਾਰਟੀ ਨੂੰ ਛੱਡ ਕੇ ਗਏ ਰਵਨੀਤ ਸਿੰਘ ਬਿੱਟੂ ਨੇ ਆਪਣੇ ਚੋਣ ਪ੍ਰਚਾਰ ਨੂੰ ਹੋਰ ਤੇਜ਼ ਕਰ ਦਿੱਤਾ ਹੈ। ਲੋਕ ਸਭਾ ਚੋਣਾਂ ਸਿਰ ਤੇ ਹਨ। ਹਾਲਾਂਕਿ ਭਾਜਪਾ ਦੇ ਉਮੀਦਵਾਰਾਂ ਦਾ ਪੰਜਾਬ 'ਚ ਲਗਾਤਾਰ ਵਿਰੋਧ ਹੋ ਰਿਹਾ ਹੈ, ਇਸ ਦੇ ਬਾਵਜੂਦ ਵੀ ਭਾਜਪਾ ਦੇ ਸਮਰਥਕ ਤੇਰਾਂ ਸੀਟਾਂ ਵਿੱਚੋਂ ਪੰਜ ਸੀਟਾਂ ਦੀ ਆਸ ਲਗਾ ਕੇ ਬੈਠੇ ਹੋਏ ਹਨ। ਗੱਲ ਲੁਧਿਆਣਾ ਹਲਕੇ ਦੀ ਕਰੀਏ, ਜਿੱਥੇ ਭਾਜਪਾ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੇ ਅੱਜ ਇੱਕ ਭਰਵੇਂ ਇਕੱਠ ਨੂੰ ਸੰਬੋਧਨ ਕੀਤਾ। ਉਹਨਾਂ ਕਿਹਾ ਕਿ ਉਹਨਾਂ ਨੂੰ ਵੱਡਾ ਸਮਰਥਨ ਮਿਲ ਰਿਹਾ ਹੈ।
ਨਾ ਮੈਂ ਤਾਂ ਇਹੋ ਜਿਹੇ ਛੋਟੇ ਲੈਵਲ ਤੇ ਜਾਣਾ ਨਹੀਂ ਚਾਹੁੰਦਾ ਹੁੰਦਾ ਵੀ ਕਾਤਲ ਪਰਿਵਾਰ ਆ। ਇਹ ਆਦਮੀ ਜਿਹੜਾ ਇਹਦੇ ਕੋਲ ਟੈਲੀਫੋਨ ਨੰਬਰ ਸੀ, ਅਸੀਂ ਤਾਂ ਕਦੇ ਟੈਲੀਫੋਨ ਨੰਬਰ ਬਦਲਿਆ ਨਹੀਂ, ਪਹਿਲੇ ਦਿਨ ਤੋਂ ਅੱਜ ਤੱਕ ਉਹੀ ਨੰਬਰ ਨੇ। ਇਹ ਨੰਬਰ ਜਿਹੜਾ ਇਹਦੇ ਕੋਲ ਸੀ ਜਦੋਂ ਇਹ ਬਠਿੰਡੇ ਇਲੈਕਸ਼ਨ ਲੜਿਆ ਸੀ, ਅੱਜ ਇਹਨੂੰ ਪੁੱਛੋ ਉਹ ਟੈਲੀਫੋਨ ਨੰਬਰ ਤੇਰਾ ਕਿੱਥੇ ਹੈ। ਇਹਨੇ ਤਾਂ ਕੋਵਿਡ 'ਚ, ਅਸੀਂ ਤਾਂ ਉਰੇ ਫਿਰਦੇ ਰਹੇ ਨਾ ਕੋਵਿਡ 'ਚ, ਇਹਨੇ ਇੱਕ ਵੀ ਬਠਿੰਡੇ ਦਾ, ਬਾਕੀ ਤਾਂ ਛੱਡੋ, ਜੇ ਕੋਵਿਡ ਦੌਰਾਨ ਵੀ ਇਹਨੇ ਕਿਸੇ ਬਠਿੰਡੇ ਵਾਲੇ ਦਾ ਫੋਨ ਚੱਕਿਆ ਹੋਵੇ ਤਾਂ ਹੀ ਭੱਜ ਕੇ ਬਠਿੰਡਿਓਂ ਆਇਆ। ਅਸੀਂ ਤਾਂ ਲੁਧਿਆਣੇ ਇਲੈਕਸ਼ਨ ਲੁਧਿਆਣੇ ਲੜ ਰਹੇ ਹਾਂ, ਜੇ ਅਸੀਂ ਕੋਈ ਕਮੀ ਛੱਡੀ ਹੋਵੇ ਤਾਂ ਅਸੀਂ ਲੁਧਿਆਣੇ ਲੜ ਨਾ ਸਕੀਏ, ਸਾਡਾ ਵਿਰੋਧ ਹੋਵੇ, ਪਰ ਤੁਸੀਂ ਭਾਈ ਸਾਹਿਬ ਗਿੱਦੜਬਾਹੇ ਤੋਂ ਬਠਿੰਡਾ, ਬਠਿੰਡੇ ਤੋਂ ਭੱਜ ਕੇ ਲੁਧਿਆਣੇ ਆ ਗਏ, ਉਹਦਾ ਕਾਰਨ ਕੀ ਆ? ਕਿਉਂਕਿ ਤੁਸੀਂ ਬਠਿੰਡੇ ਵਾਲਿਆਂ ਨਾਲ ਕਦੇ ਇੱਕ ਮਿੰਟ ਨਾ ਉਹਨਾਂ ਦੀ ਗੱਲ ਸੁਣੀ, ਨਾ ਹੀ ਤੁਸੀਂ ਉਹਨਾਂ ਦਾ ਕਦੇ ਟੈਲੀਫੋਨ ਚੱਕਿਆ। ਟੈਲੀਫੋਨ ਚੱਕਣਾ ਦਾ ਕੀ ਸੀ, ਜਿਹੜਾ ਬਠਿੰਡੇ ਵਾਲਿਆਂ ਨੂੰ ਨੰਬਰ ਦੇ ਕੇ ਗਏ ਸੀ ਉਹ ਨੰਬਰ ਬਦਲ ਲਿਆ ਇਹ ਸਰਦਾਰ ਜੀ ਨੇ। ਇਹ ਤਾਂ ਐਸੇ ਬੰਦੇ ਆ, ਇਸ ਕਰਕੇ ਇਹਨਾਂ ਦੀ ਗੱਲ ਨਾ ਕਰਿਆ ਕਰੋ। ਤੁਹਾਨੂੰ ਕਿਉਂਕਿ ਪਤਾ ਇਸ ਕਰਕੇ ਨਹੀਂ ਕਿਉਂਕਿ ਬਾਹਰੋਂ ਆਏ ਨੇ ਇਹ, ਇਸ ਕਰਕੇ ਮੈਂ ਤਾਂ ਲੁਧਿਆਣੇ ਤੀਜੀ ਵਾਰ ਇਲੈਕਸ਼ਨ ਲੜ ਰਿਹਾ। ਇਹਨੂੰ ਪੁੱਛੋ ਵੀ ਕਿੱਥੇ ਇਲੈਕਸ਼ਨ।
ਇੱਕ ਉਹ ਕਹਿੰਦੇ ਨੇ ਜੀ।
ਅੱਜ ਇੱਕ ਹੋਰ ਸੁਣ ਲਓ, ਉਹ ਕੀ ਕਹਿੰਦੇ ਆ ਉਹ ਨਹੀਂ, ਇਹਨੂੰ ਇਹ ਪੁੱਛੋ ਵੀ ਤੇਰੀ ਲੁਧਿਆਣੇ ਵੋਟ ਹੈਗੀ?
ਤੂੰ ਵੋਟ ਕਿੱਥੇ ਪਾਉਣੀ ਆ ਤੇ ਵੋਟ ਕਿੱਥੇ ਪਾਉਣ ਜਾਣੀ ਆ, ਇਹ ਦੱਸੋ। ਅੱਜ ਵੀ ਜਿਹੜੀ ਵੋਟ ਆ, ਇਹਦਾ ਤਾਂ ਗਿੱਦੜਵਾਹੇ ਵੋਟ ਆ, ਇਹਦਾ ਲੁਧਿਆਣੇ ਨਾਲ ਕੀ ਸੰਬੰਧ ਆ? ਇਸ ਕਰਕੇ ਇਹ ਲੁਧਿਆਣੇ ਦੇ ਲੋਕਾਂ ਨੂੰ ਮਤ ਸਿਖਾਉਣ, ਨਾ ਗੁੰਮਰਾਹ ਕਰਨ। ਇੱਕ ਤਰੀਕ ਬਹੁਤ ਨੇੜੇ ਆ ਰਹੀ ਆ, ਲੋਕ ਚੰਗੀ ਤਰ੍ਹਾਂ ਐਨ ਫੈਸਲਾ ਕਰਕੇ ਇੱਕ ਤਰੀਕ ਨੂੰ, ਪਰ ਫੇਰ ਨੰਬਰ ਬਦਲਣਾ ਪੈਣਾ। ਲੁਧਿਆਣੇ ਤੋਂ ਬਾਅਦ ਫੇਰ ਕਿਹੜਾ ਨੰਬਰ ਲੈਣਾ ਤੇ ਕਿਹੜੀ ਜਗ੍ਹਾ ਸੀਟ ਤੇ ਜਾਣਾ, ਉਹ ਪਹਿਲਾਂ ਹੀ ਦੱਸ ਦਿਓ ਵੀ ਅਗਲੀ ਕਿਹੜੀ ਤਿਆਰੀ ਆ, ਕਿਹੜੀ ਜਗ੍ਹਾ ਜਾਣਾ।
ਸਰ ਵੜਿੰਗ ਜੀ, ਸਰ ਵੜਿੰਗ ਜੀ, ਵੜਿੰਗ
ਧੰਨਵਾਦ।
ਲੀਡਰਸ਼ਿਪ ਜਿਹੜੀ ਵੱਡੀ ਆ ਰਹੀ ਹੈ, ਕਹਿੰਦੇ ਜੀ ਡਿਮਾਂਡ ਬਹੁਤ ਹੈ ਜੋਗੀ ਜੀ ਦੀ, ਅਮਿਤ ਸ਼ਾਹ ਜੀ ਦੀ, ਖਾਸ ਕਰਕੇ ਪੀਐਮ ਸਾਹਿਬ ਦੀ।
ਜੀ ਕਹਿੰਦੇ ਕਿ ਮੇਰਾ ਘਰ ਪੱਕਾ ਲੈ ਲਿਆ ਹੋਇਆ।
ਕਦੋਂ ਕਿ ਕੋਈ ਆਪਣੇ ਕੋਲ ਪ੍ਰੋਗਰਾਮ ਆ ਗਿਆ?
ਦੇਖੋ ਜੀ, ਬੜਾ ਵਾਕਈ ਇਹ 'ਚ ਗੱਲ ਕੋਈ ਸ਼ੱਕ ਨਹੀਂ, ਕਿਉਂਕਿ ਬਹੁਤ ਅਗਲੇ ਹੈਕਟਿਕ ਜਿਹੜੇ ਪ੍ਰੋਗਰਾਮ ਨੇ ਲੁਧਿਆਣੇ ਪੰਜਾਬ 'ਚ, ਤੇ ਲੀਡਰਸ਼ਿਪ ਸਾਰੀ ਆ ਜਿਹੜੀ ਉਹ ਆਖਰੀ ਹਫਤਾ ਹੈ ਜਿਹੜੀ ਉਹ ਪੰਜਾਬ 'ਚ ਹੋਏਗੀ, ਤੇ ਕਈ ਰੈਲੀਆਂ ਜਿਹੜੀਆਂ ਉਹ ਇਕੱਠੀਆਂ ਹੋਣਗੀਆਂ, ਕਈ ਰੈਲੀਆਂ ਕੱਲੀਆਂ ਕੱਲੀਆਂ ਹੋਣਗੀਆਂ। ਗਡਕਰੀ ਸਾਹਿਬ ਆ ਰਹੇ ਨੇ ਸਾਡੇ ਕੋਲ, ਪੁਰੀ ਸਾਹਿਬ ਮੰਤਰੀ ਉਹ ਆ ਰਹੇ ਨੇ, ਅੱਜ ਪਟਿਆਲੇ ਹੋ ਕੇ ਗਏ ਨੇ। ਸਾਡੇ ਕੋਲ ਅਮਿਤ ਸ਼ਾਹ ਜੀ ਆ ਰਹੇ ਆ, ਸਾਡੇ ਕੋਲ ਯੋਗੀ ਜੀ ਆ ਰਹੇ ਆ, ਸਾਡੇ ਕੋਲ ਪ੍ਰਧਾਨ ਮੰਤਰੀ ਜੀ ਆ ਰਹੇ ਆ। ਕੋਈ ਕਮੀ ਨਹੀਂ ਗੀ। ਸਾਡੇ ਦੂਜੇ ਪਾਸੇ ਤਾਂ ਕੋਈ ਲੀਡਰ ਹੀ ਹੈ ਨਹੀਂਗਾ। ਸਾਡੇ ਕੋਲ ਤਾਂ ਸੁੱਖ ਨਾਲ ਲੀਡਰਸ਼ਿਪ ਦੀ ਬਰਾਬਰ ਟੀਮ ਆ, ਤੇ ਸਾਰੀ ਲੀਡਰਸ਼ਿਪ ਇਕੱਲੇ ਇਕੱਲੇ ਕਨਸਟੀਚੁਐਂਸੀ ਵਾਈਜ਼ ਪੰਜਾਬ ਦੇ ਵਿੱਚ ਘੁੰਮੇਗੀ, ਤੇ ਦੇਖਿਓ ਤੁਸੀਂ ਬਣਦਾ ਕੀ।
ਬਿੱਟੂ ਜੀ, ਲੁਧਿਆਣੇ ਜਨਤਾ ਨੂੰ
ਯੂਥ ਨੇ ਤਾਂ ਡਿਕਲੇਅਰ ਕਰਤਾ, ਐਮਪੀ ਰਵਨੀਤ ਸਿੰਘ ਬਿੱਟੂ ਸਾਡੇ ਐਮਪੀ ਨੇ। ਇਹ ਤਾਂ ਅੱਜ ਫੈਸਲਾ ਹੋ ਹੀ ਗਿਆ। ਤਿੰਨ ਤੋਂ ਚਾਰ ਹਜ਼ਾਰ ਪਲੱਸ ਯੂਥ ਸੀਗਾ, ਤੁਸੀਂ ਦੇਖਿਆ ਸਾਰੇ ਪੱਤਰਕਾਰਾਂ ਨੇ, ਕੋਈ ਝੂਠ ਤਾਂ ਨਹੀਂ। ਤੇ ਉਹਨਾਂ ਨੇ ਮੈਸੇਜ ਦੇ ਦਿੱਤਾ, ਨਾ ਤਾਂ ਕੋਈ ਪੈਸੇ ਨਾਲ ਸੱਦਿਆ ਸੀ, ਇੱਕ ਮੈਸੇਜ ਲਾਇਆ ਸੀ ਵੀ ਕੱਲ੍ਹ ਨੂੰ ਇਕੱਠੇ ਹੋ ਰਹੇ ਆ, ਯੂਥ ਦਾ ਪ੍ਰੋਗਰਾਮ ਹੈ। ਦੇਖੋ ਹੁੰਮ ਹੁਮਾ ਕੇ, ਉਹ ਤਾਂ ਗਰਮੀ ਕਾਰਨ ਆਪਣੇ ਕੋਲ ਸਪੇਸ ਹੀ ਬਹੁਤ ਘੱਟ ਪੈ ਗਿਆ, ਇੰਨਾ ਯੂਥ ਸੀ, ਸੜਕਾਂ ਤੇ ਵੀ ਖੜਾ ਸੀ, ਜਿਹਦੇ ਕਾਰਨ ਇਹ ਪੰਜ ਸੱਤ ਘੰਟਾ ਫਿਰ ਵੀ ਯੂਥ ਬੈਠ ਗਿਆ ਤੇ ਉਹ ਜਾਣਾ ਪਿਆ ਉਹਨਾਂ ਨੂੰ।
ਤੁਸੀਂ ਕੀ ਸੋਚ ਕੇ ਸ਼ਾਮਲ ਹੋਏ?
ਮੈਂ ਜੀ ਉਹਦੀ ਰਣਨੀਤੀ ਦੇਖੋ ਤੁਸੀਂ congress ਪਾਰਟੀ ਦੇ, ਪਹਿਲਾਂ ਗੱਲ ਪਹਿਲੀ ਗੱਲ ਤਾਂ ਪ੍ਰੋਟੋਕਾਲ ਹੀ ਹੈ ਨਹੀਂ ਕੋਈ। ਜਿਹੜਾ congress ਦੇ ਵਿੱਚ ਕੋਈ ਸੈਕਟਰੀ ਵੀ ਹੁੰਦਾ ਨਾ ਯੂਥ ਦਾ, ਉਹ ਪੰਜ ਸੱਤ ਸੌ ਸੈਕਟਰੀ ਹੈ, ਤੇ bjp ਦੇ ਵਿੱਚ ਸੈਕਟਰੀ ਹੈ ਤੇ ਦੋ ਤੋਂ ਤਿੰਨ। ਜ਼ਿੰਮੇਵਾਰੀ ਪਤਾ ਤਾਂ ਲੱਗਦੀ ਹੈ ਵੀ ਤਿੰਨ ਬੰਦਿਆਂ ਕੋਲ ਆ, ਉੱਥੇ ਤਾਂ ਪੰਜ ਸੌ ਬੰਦਿਆਂ ਕੋਲ ਆ। ਕਿਹਨੂੰ ਸੈਕਟਰੀ ਮੰਨੋਗੇ? ਪ੍ਰੋਟੋਕਾਲ ਦਾ ਨਾਮੋ ਨਿਸ਼ਾਨ ਹੈ ਨਹੀਂ।
ਜਿਸ ਤਰੀਕੇ ਦੇ ਦਾਅਵੇ ਕੀਤੇ ਜਾ ਰਹੇ ਨੇ ਬਾਕੀ ਪਾਰਟੀਆਂ ਵੱਲੋਂ ਐਤਕੀ ਤੇਰਾਂ ਜ਼ੀਰੋ ਦੇ ਤੇ ਹੋਰ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਵਕਤ?
ਕਾਹਦੇ ਦਾਅਵੇ ਕੀਤੇ?
ਤੇਰਾਂ ਜ਼ੀਰੋ ਤੇਰਾਂ ਜ਼ੀਰੋ ਜਾਂ ਚਾਰ ਸੌ ਪਾਰ ਨਹੀਂ ਹੋ ਸਕਦਾ ਜਾਂ ਤੇਰਾਂ ਜ਼ੀਰੋ ਨਹੀਂ ਹੋ ਸਕਦਾ ਪੰਜਾਬ।
ਚਾਰ ਸੌ ਪਾਰ ਤਾਂ ਹੋਣਾ ਹੀ ਹੋਣਾ, ਜੇ ਨਾ ਹੋਇਆ ਤੇ ਮੈਂ ਰਾਜਨੀਤੀ ਛੱਡ ਦੂੰਗਾ ਪਰਸਨਲੀ। ਇਹ ਤਾਂ ਪੂਰਾ ਵਿਸ਼ਵਾਸ ਹੈ ਕਿ ਚਾਰ ਸੌ ਦਸ, ਚਾਰ ਸੌ ਪੰਜ, ਮੈਂ ਤਾਂ ਕਹਿੰਦਾ ਕਿ ਸਾਰੀਆਂ ਸੀਟਾਂ ਸਾਨੂੰ ਨਾ ਮਿਲ ਜਾਣ। ਮੈਂ ਤਾਂ ਇਹ ਮੈਂ ਅਪੀਲ ਕਰਦਾ ਜੀ।
ਵੋਟਰਾਂ ਨੂੰ ਕੀ ਅਪੀਲ ਕਰਦੇ ਅਪੀਲ ਕੀ ਕਰਦੇ ਹੋ ਜੀ ਅੱਜ?
ਕੁਝ ਦਿਨ ਪਹਿਲਾਂ ਇੱਕ ਆਡੀਓ ਦੇ ਰਾਹੀਂ ਰਵਨੀਤ ਸਿੰਘ ਬਿੱਟੂ ਨੇ ਬਿਆਨ ਦਿੱਤਾ ਸੀ ਕਿ ਨਕਲੀ ਪੱਗ ਵਾਲੇ। ਇਸ ਸਬੰਧ ਵਿੱਚ ਕੁਝ ਸਿੱਖ ਜਥੇਬੰਦੀਆਂ ਨੇ ਵਿਰੋਧ ਜਤਾਇਆ ਹੈ ਤੇ ਕੁਝ ਕਾਰਕੁਨਾਂ। ਉਹਨਾਂ ਕਿਹਾ ਕਿ ਰਵਨੀਤ ਸਿੰਘ ਬਿੱਟੂ ਨੂੰ ਪੱਗ ਦੀ ਵੈਲਿਊ ਦਾ ਕੀ ਪਤਾ। ਉਹਨਾਂ ਇਹ ਵੀ ਕਿਹਾ ਕਿ ਰਵਨੀਤ ਸਿੰਘ ਬਿੱਟੂ ਨੂੰ ਕਿਹਾ ਕਿ ਪੱਗ ਅਸਲੀ ਜਾਂ ਨਕਲੀ ਨਹੀਂ ਹੁੰਦੀ, ਪੱਗ ਅਸਲੀ ਹੀ ਹੁੰਦੀ ਹੈ, ਇਸ ਕਰਕੇ ਉਹ ਜਨਤਕ ਤੌਰ ਤੇ ਮਾਫੀ ਮੰਗਣ। ਨਕਲੀ ਪੱਗ ਵਾਲੀ ਗੱਲ ਤੇ ਰਵਨੀਤ ਬਿੱਟੂ ਮੰਗੇ ਮਾਫੀ। ਇਹਨਾਂ ਗੱਲਾਂ ਦਾ ਪ੍ਰਗਟਾਵਾ ਅੱਜ ਲੁਧਿਆਣਾ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਮਰਥਕਾਂ ਨੇ ਕੀਤਾ। ਉਹਨਾਂ ਕਿਹਾ ਕਿ ਦਸਤਾਰ ਕਦੇ ਵੀ ਨਕਲੀ ਨਹੀਂ ਹੁੰਦੀ, ਸਿਰਫ ਦਸਤਾਰ ਵਿੱਚ ਫਸਿਆ ਸਿਰ ਨਕਲੀ ਹੋ ਸਕਦਾ ਹੈ। ਜੇਕਰ ਜੋ ਹੈ ਕਿ ਕੁਝ ਦਿਨ ਪਹਿਲਾਂ ਰਵਨੀਤ ਬਿੱਟੂ ਦੀ ਇੱਕ ਆਡੀਓ ਵਾਇਰਲ ਹੋਈ ਸੀ, ਸਮਰਥਕਾਂ ਨੂੰ ਕਿਹਾ ਸੀ ਕਿ ਪੱਗ ਦੇ ਬਾਰੇ ਵਿੱਚ ਪਹਿਲਾਂ ਵੀ ਪੁੱਠੇ ਬਿਆਨ ਦਿੰਦਾ ਰਹਿੰਦਾ ਹੈ ਰਵਨੀਤ ਬਿੱਟੂ, ਇਸ ਕਰਕੇ ਉਹ ਜਨਤਕ ਤੌਰ ਤੇ ਮਾਫੀ ਮੰਗੇ।
ਜਿਹੜਾ ਵੀਡੀਓ ਜਾਂ ਆਡੀਓ ਲੀਕ ਕੀਤਾ ਬੈਂਸ ਨੇ ਬਿੱਟੂ ਦਾ, ਜਿਹਦੇ 'ਚ ਉਹ ਆਪਦੀ ਪਾਰਟੀ ਜਿਹਨੂੰ ਛੱਡ ਕੇ ਆਇਆ ਤੇ ਜਿਹੜੀ ਪਾਰਟੀ 'ਚ ਆਇਆ ਉਹ ਦੋਹਾਂ ਨੂੰ ਹੀ ਗਾਲਾਂ ਕੱਢ ਰਿਹਾ, ਉਹਨਾਂ ਦੇ ਕਿਰਦਾਰ ਦੀ ਗੱਲ ਲਈ, ਬੈਂਸ ਦੀ ਗੱਲ ਲਈ ਵੀ ਉਹਦਾ ਕਿਰਦਾਰ ਕਿਹਾ ਜਿਹਾ। ਤੇ ਦੂਜਾ ਜਿਹੜਾ ਮੁੱਦਾ ਮੁੱਦਾ ਜਿਹੜਾ ਸਭ ਤੋਂ ਇੰਪੋਰਟੈਂਟ ਮੁੱਦਾ ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਦਾ ਸੀ, ਉਹ ਸੀ ਬਿੱਟੂ ਨੇ ਕਿਹਾ ਵੀ ਨਕਲੀ ਪੱਗ, ਦਸਤਾਰ ਕਦੇ ਨਕਲੀ ਨਹੀਂ ਹੋ ਸਕਦੀ, ਦਸਤਾਰ ਅਸਲੀ ਆ। ਦਸਤਾਰ ਦੇ ਵਿੱਚ ਜਿਵੇਂ ਇਹਨਾਂ ਨੇ ਨਕਲੀ ਸਿਰ ਫਸਾਏ ਹੋਏ ਨੇ, ਉਹ ਬੰਦੇ ਨਕਲੀ ਨੇ। ਲੋਕਾਂ ਨੂੰ ਨਕਲ ਦਿਖਾਉਣ ਲਈ ਸਿਰ ਤੇ ਵਾਲ ਨਹੀਂ, ਪਰ ਆਪਦੇ ਆਪ ਨੂੰ ਸਿੱਖ ਦਿਖਾਉਣ ਲਈ, ਦਸਤਾਰ ਦਿਖਾਉਣ ਲਈ ਉਹ ਦਸਤਾਰ ਬੰਨ੍ਹਦੇ ਨੇ। ਇਹ ਮੁੱਦਾ ਸੀ।
ਕਿਰਦਾਰ ਦੀ ਗੱਲ ਕੀਤੀ ਤੁਸੀਂ, ਕਿਰਦਾਰ ਦਾ ਮਤਲਬ ਕੀ ਸਮਝਾਉਣਾ ਚਾਹੁੰਦੇ ਹੋ ਤੁਸੀਂ?
ਕਿਰਦਾਰ ਸ਼ਖਸੀਅਤ ਨੂੰ ਕਹਿੰਦੇ ਆ। ਉਹਦਾ ਮਤਲਬ ਇਹ ਹੁੰਦਾ ਬਈ ਤੁਸੀਂ ਆਪ ਦੇ ਆਪ ਲਈ, ਆਤਮਾ ਲਈ ਕਿੰਨੇ ਠੀਕ ਹੋ, ਤੁਸੀਂ ਲੋਕਾਂ ਦੇ ਪ੍ਰਤੀ ਕਿੰਨੇ ਸਜਗ ਹੋ, ਤੁਸੀਂ ਕਿਸੇ ਦੇ ਵੀ ਪਿੱਠ 'ਚ ਢਿੱਡ 'ਚ ਛੁਰਾ ਮਾਰਨ ਲੱਗੇ ਕਿੰਨੀ ਕੁ ਦੇਰ ਲਾਉਂਦੇ ਹੋ, ਸੋਚਦੇ ਹੋ ਨਹੀਂ ਸੋਚਦੇ। ਇਹ ਕਿਰਦਾਰ ਦੀਆਂ ਗੱਲਾਂ ਨੇ, ਇਹਨੂੰ ਕਿਰਦਾਰ ਅਸੀਂ ਮੰਨਦੇ ਹਾਂ।
ਠੀਕ ਹੈ।
ਪਿਛਲੇ ਦਿਨੀ ਸਰਦਾਰ ਸਿਮਰਜੀਤ ਸਿੰਘ ਬੈਂਸ ਵੱਲੋਂ ਉਹਨਾਂ ਦੀ ਤੇ ਰਵਨੀਤ ਸਿੰਘ ਬਿੱਟੂ ਦੀ ਜਿਹੜੀ ਇੱਕ ਵਾਰਤਾਲਾਪ ਦੀ ਫੋਨ ਤੇ ਵਾਰਤਾਲਾਪ ਦੀ ਆਡੀਓ ਵਾਇਰਲ ਕੀਤੀ ਗਈ ਸੀ, ਜਿਹਦੇ ਵਿੱਚ ਰਵਨੀਤ ਸਿੰਘ ਬਿੱਟੂ ਵੱਲੋਂ ਇੱਕ ਬਹੁਤ ਹੀ ਘਟੀਆ ਦਰਜੇ ਦਾ ਬਿਆਨ ਦਿੱਤਾ ਗਿਆ ਕਿ ਕੋਈ ਵੀ ਇਨਸਾਨ ਨਕਲੀ ਪੱਗ ਬੰਨ੍ਹ ਕੇ bjp ਦੇ ਵਿੱਚ ਚਲ ਜਾਵੇ ਤਾਂ ਉਹਨੂੰ ਗਲ ਨਾਲ ਲਾ ਲੈਂਦੇ ਨੇ। ਰਵਨੀਤ ਸਿੰਘ ਬਿੱਟੂ ਜੀ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਗੁਰੂਆਂ ਪੀਰਾਂ ਵੱਲੋਂ ਸਾਨੂੰ ਦਿੱਤੀ ਹੋਈ ਪੱਗ, ਸਾਡੇ ਗੁਰੂਆਂ ਦੀ ਸ਼ਹਾਦਤ ਦੀ ਵੱਲੋਂ ਸਾਨੂੰ ਜਿਹੜੀ ਦਿੱਤੀ ਹੋਈ ਪੱਗ, ਤੇ ਤੁਸੀਂ ਉਹਨੂੰ ਨਕਲੀ ਕਹਿ ਰਹੇ ਹੋ। ਇਹ ਪੱਗ ਨਕਲੀ ਨਹੀਂ ਹੈ, ਇਹ ਤੁਹਾਡਾ ਦੋਗਲਾ ਚਿਹਰਾ ਜਿਹੜਾ ਹੈ ਪੱਗ ਦੇ ਥੱਲੇ ਉਹ ਨਕਲੀ ਹੈ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਸਾਰੀ ਸਿੱਖ ਸੰਗਤ ਤੋਂ ਇਹਦੇ ਲਈ ਮਾਫੀ ਮੰਗੋ। ਤੇ ਦੂਜੀ ਗੱਲ, ਤੁਸੀਂ ਲਾਇਕ ਹੀ ਹੈ ਨਹੀਂ ਇਲੈਕਸ਼ਨ ਲੜਨ ਦੇ। ਤੁਸੀਂ ਆਪਣੇ ਇਹ ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਇੱਕ ਵਾਰੀ ਬਿਆਨ ਦਿੱਤਾ ਸੀਗਾ ਕਿ ਇਹ ਪੱਗ ਮੈਨੂੰ ਰਾਹੁਲ ਗਾਂਧੀ ਵੱਲੋਂ ਦਿੱਤੀ ਗਈ ਹੈ। ਤੁਸੀਂ ਸਮਝ ਕੇ ਕੀ ਰੱਖਿਆ? ਜਦੋਂ ਮਰਜ਼ੀ ਉੱਠ ਕੇ ਜੋ ਮਰਜ਼ੀ ਬਿਆਨ ਦੇ ਦਿੰਦੇ ਹੋ ਪੱਗ ਦੇ ਬਾਰੇ। ਇਹ ਲੁਧਿਆਣੇ ਦੀ ਸੰਗਤ ਸਰੀ ਪੂਰੀ ਸਮੂਹ, ਜਿੱਥੇ ਜਿੱਥੇ ਪੰਜਾਬੀ ਸਿੱਖ ਸੰਗਤ ਵਸਦੀ ਹੈ, ਉਹਨਾਂ ਦੇ ਮਨ ਦੇ ਉਹਨਾਂ ਨੂੰ ਠੇਸ ਪਹੁੰਚਾਈ ਹੈ ਤੁਸੀਂ। ਤਾਂ ਤੁਹਾਨੂੰ ਇਹਦੇ ਲਈ ਮਾਫੀ ਮੰਗਣੀ ਚਾਹੀਦੀ ਹੈ ਤੇ ਆਪਣੇ ਕਾਗਜ਼ ਵਾਪਸ ਲੈਣੇ ਚਾਹੀਦੇ ਨੇ। ਠੀਕ ਹੈ।
ਰਿਕਾਰਡਿੰਗ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਅਸੀਂ ਦੇਖਿਆ ਜੋ ਸਿਮਰਜੀਤ ਸਿੰਘ ਬੈਂਸ ਤੇ ਰਵਨੀਤ ਸਿੰਘ ਬਿੱਟੂ ਜੋ ਭਾਜਪਾ ਤੋਂ ਉਮੀਦਵਾਰ ਆ, ਉਹ ਆਪਸ ਦੇ ਵਿੱਚ ਗੱਲ ਕਰ ਰਹੇ ਆ ਤੇ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਇੱਕ ਇਹੋ ਜਿਹੀ ਸ਼ਬਦਾਵਲੀ ਬੋਲੀ ਬੋਲੀ ਜਾਂਦੀ ਹੈ ਜਿਹਦੇ ਨਾਲ ਸਮੁੱਚੇ ਸਿੱਖ ਪੰਥ ਦਾ, ਸਿੱਖ ਕੌਮ ਦਾ, ਸਮੁੱਚੀਆਂ ਸੰਗਤਾਂ ਦੇ ਮਨ ਨੂੰ ਠੇਸ ਪਹੁੰਚੀ ਹੈ। ਉਹਨਾਂ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਵੀ ਕੋਈ ਵੀ ਨਕਲੀ ਸਿੱਖ ਨਕਲੀ ਪੱਗ ਬੰਨ੍ਹ ਕੇ ਭਾਜਪਾ ਵਾਲਿਆਂ ਕੋਲ ਚਲੇ ਜਾਵੇ ਤੇ ਇਹਨੂੰ ਜੱਫੀਆਂ ਪਾ ਪਾ ਮਿਲਦੇ ਆ। ਮੈਂ ਰਵਨੀਤ ਸਿੰਘ ਬਿੱਟੂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਪਹਿਲਾਂ ਸਾਡਾ ਉੱਨੀ ਸੌ ਚੁਰਾਸੀ ਦੇ ਵਿੱਚ ਸਮੁੱਚੇ ਸਿੱਖ ਪੰਥ ਦਾ, ਸਿੱਖ ਕੌਮ ਦਾ ਘਾਣ ਕੀਤਾ। ਤੁਸੀਂ ਸਾਡੀ ਇੱਕ ਪੀੜ੍ਹੀ ਕੋਹ ਕੋਹ ਕੇ ਮਾਰਤੀ, ਝੂਠੇ ਪੁਲਿਸ ਮੁਕਾਬਲੇ ਕਰਵਾਏ। ਉਸ ਤੋਂ ਬਾਅਦ ਵੀ ਤੁਹਾਨੂੰ ਅੱਜ ਚੈਨ ਨਹੀਂ ਆਇਆ ਤੇ ਹੁਣ ਤੁਸੀਂ ਇਹੋ ਜਿਹੇ ਭੱਦੀ ਸ਼ਬਦਾਵਲੀ ਬੋਲ ਕੇ ਇੱਕ ਪੱਗ, ਜਿਹੜਾ ਸਿੱਖਾਂ ਦੇ ਲਈ ਇੱਕ ਧਾਰਮਿਕ ਪਵਿੱਤਰ ਚਿੰਨ੍ਹ ਹੈ, ਉਹਦੇ ਬਾਰੇ ਤੁਸੀਂ ਇਹੋ ਜਿਹੀ ਗੱਲ ਕਰਦੇ ਹੋ, ਉਸ ਨੂੰ ਨਕਲੀ ਦੱਸਦੇ ਹੋ। ਤੁਹਾਡੇ ਵਰਗੇ ਇਨਸਾਨ ਜਿਨ੍ਹਾਂ ਨੂੰ ਕੇਸਾਂ ਦੀ ਕੋਈ ਮਹੱਤਵਤਾ ਨਹੀਂ, ਜਿਨ੍ਹਾਂ ਨੂੰ ਕੇਸਾਂ ਦੀ ਅਹਿਮੀਅਤ ਨਹੀਂ ਪਤਾ, ਤੁਸੀਂ ਘੋਨੇ ਮੋਨੇ ਹੋ ਆਪ, ਤੇ ਤੁਸੀਂ ਪੱਗ ਦੇ ਬਾਰੇ ਇਹੋ ਜਿਹੀ ਭੱਦੀ ਸ਼ਬਦਾਵਲੀ ਬੋਲਦੇ ਹੋ, ਪੱਗ ਨੂੰ ਨਕਲੀ ਦੱਸਦੇ ਹੋ। ਤੁਹਾਡੇ ਵਰਗੇ ਇਨਸਾਨ ਨਕਲੀ ਹੋ ਸਕਦੇ ਆ, ਤੁਹਾਡੇ ਵਰਗੀ ਸੋਚ ਨਕਲੀ ਹੋ ਸਕਦੀ ਹੈ, ਪਰ ਪੱਗ ਉਹ ਚਿੰਨ੍ਹ ਹੈ ਸਾਡਾ ਜੋ ਸਾਨੂੰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਦਿੱਤਾ। ਸਾਡੇ ਲੱਖਾਂ ਸ਼ਹਾਦਤਾਂ ਤੋਂ ਬਾਅਦ, ਕੁਰਬਾਨੀਆਂ ਤੋਂ ਬਾਅਦ ਕਿੰਨੀਆਂ ਜੰਗਾਂ ਲੜੀਆਂ ਗਈਆਂ, ਕਿੰਨਾ ਕਿੰਨਾ ਖੂਨ ਸਾਡੇ ਵੱਲੋਂ, ਸਾਡੀ ਸਿੱਖ ਕੌਮ ਦੇ ਵੱਲੋਂ, ਸਾਡੇ ਜਿਹੜੇ ਸੂਰਵੀਰ ਸੀ ਉਹਨਾਂ ਦੇ ਵੱਲੋਂ ਵਹਾਇਆ ਗਿਆ ਤੇ ਸਾਨੂੰ ਇਹ ਅੱਜ ਇੱਕ ਪੱਗ ਮਿਲੀ ਹੈ ਜੋ ਹਰ ਸਿੱਖ ਸਵੇਰੇ ਉੱਠ ਕੇ ਸ਼ਾਨ ਦੇ ਨਾਲ ਬੰਨ੍ਹਦਾ ਤੇ ਉਸ ਨੂੰ ਆਪਣੇ ਸਿਰ ਦਾ ਤਾਜ ਸਮਝ ਕੇ ਸਾਰਾ ਦਿਨ ਘੁੰਮਦਾ ਤੇ ਉਹਨੂੰ ਸਮੁੱਚੇ ਸੰਸਾਰ ਦੇ ਵਿੱਚ ਉਸ ਦੀ ਰਿਸਪੈਕਟ ਮਿਲਦੀ ਹੈ। ਸਰਦਾਰ ਜੀ ਕਹਿ ਕੇ ਸਮੁੱਚਾ ਸੰਸਾਰ ਉਸ ਸਿੱਖ ਨੂੰ ਬੁਲਾਉਂਦਾ ਤੇ ਤੁਸੀਂ ਉਸ ਪੱਗ ਨੂੰ ਨਕਲੀ ਦੱਸਦੇ ਹੋ। ਸ਼ਰਮ ਆਉਣੀ ਚਾਹੀਦੀ ਹੈ, ਡੁੱਬ ਕੇ ਮਰ ਜਾਣਾ ਚਾਹੀਦਾ। ਤੁਸੀਂ ਕੋਝੀਆਂ ਹਰਕਤਾਂ ਤੇ ਆ ਗਏ ਹੋ। ਤੁਸੀਂ ਸਿੱਖ ਤੇ ਹਿੰਦੂ ਜੋ ਸਮੁੱਚਾ ਭਾਈਚਾਰਾ ਬੜੇ ਲੰਬੇ ਅਰਸੇ ਤੋਂ ਚੱਲਿਆ ਆ ਰਿਹਾ, ਇੱਕ ਬਹੁਤ ਵਧੀਆ ਭਾਈਚਾਰਾ ਪੰਜਾਬ ਦੇ ਵਿੱਚ, ਤੁਸੀਂ ਉਹਦੇ ਵਿੱਚ ਪਾੜ ਪਾ ਕੇ ਵੋਟਾਂ ਲੈਣਾ ਚਾਹੁੰਦੇ ਹੋ। ਤੁਸੀਂ ਕੋਝੀਆਂ ਹਰਕਤਾਂ ਤੇ ਆ ਗਏ। ਤੁਸੀਂ ਹੁਣ ਚਾਹੁੰਦੇ ਹੋ ਧਰਮ ਦੇ ਨਾਮ ਤੇ ਲੋਕਾਂ ਨੂੰ ਲੜਾ ਕੇ ਹਿੰਦੂ ਸਿੱਖ ਨੂੰ ਵੱਖ।
ਦੋਸਤੋ, ਇਸ ਨਾਲ ਦੀਆਂ ਖਬਰਾਂ, ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਜੀ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।